ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾਸ ਰੀਚੰਤ ਮਹਲਾ ਚੌਥਾ ਕਾਹ ਪਹਿਲਾ ੴ ਸਤਿਗੁਰ ਪ੍ਰਸਾਦ ਹਰ ਜੀਓ ਕਿਰਪਾ ਕਰੇ ਤਾ ਨਾਮ ਧਿਆਈਐ ਜੀਓ ਸਤਿ ਮਨ ਮਿਲੈ ਸੁਭਾਈ ਸਹਿਜ ਹਰ ਜਿਉ ਕਿਰਪਾ ਕਰੇ ਤਾਂ ਨਾਮ ਤੇ ਆਈਏ ਜੀਓ ਸਤਿਗੁਰ ਮਿਲੇ ਸੁਭਾਈ ਸਹਿਜ ਗੁਣ ਗਾਈਏ ਜੀ ਕਰਤਾ ਕਰੇ ਸੋਈ ਆਪ ਦੇਤਾ ਪਾਈਐ ਹਰ ਜੀਉ ਕਿਰਪਾ ਕਰੇ ਤਾਂ ਨਾਮ ਧਿਆਈਐ ਜੀਉ ਅੰਦਰ ਸਾਚਾ ਨੇਹ ਨਦਰ ਕਹਿ ਤਾ ਸਤਗੁਰ ਮੇਲੇ ਅਰਦਿਨ ਬਿਬੇਕ ਬੁੱਧ ਵਿਚਰੈ ਅੰਦਰ ਸਚਾ ਲੇਹ ਪੂਰੇ ਸਤਗੁਰ ਸਤ ਸੰਗਤ ਮਿਲੇ ਵੜ ਭਾ ਸਜ ਸਮਾਵੇ ਜਿਓ ਸਜ ਸਮਾਵੇ ਤਾਂ ਹਰ ਮਨ ਭਾਵੇ ਸਦਾ ਅਤੀਤ ਬਰ ਕੀ ਹਲਤ ਬਦ ਸੋਭਾ ਜਗ ਅੰਤਰ ਰਾਮ ਨਾਮ ਜਿਵ ਲਾਗੀ ਹਰਖ ਸੋਗ ਨੋ ਹਾਤੇ ਮੁਕਤਾ ਜੋ ਪ੍ਰਵ ਕਰੇ ਸੁ ਭਾਵੇ ਸਤ ਸੰਗਤ ਮਿਲੈ ਵੜ ਭਾਗ ਤਾ ਹਰਸ ਆਵੇ ਜੀਉ ਦੂਜਾ ਭਾਏ ਦੁਖ ਹੋਏ ਮਨ ਮੁਖ ਜਾਵ ਜੋਹਿਆ ਜੀਉ ਹਾਏ ਭਈ ਕੈ ਦਿਨਰਾ ਮੇਰੀ ਮੇਰੀ ਕਰਤ ਵਿਹਾਵੇ ਜੋ ਪ੍ਰਭ ਦੇ ਤਿਸ ਚਿਤ ਨਾਹੀ ਅੰਤ ਗਿਆ ਪਛਤਾਵੇ ਬੈਨ ਨਾਵੇ ਕੋ ਸਾਥ ਨ ਚੱਲੈ ਪੁੱਤਰ ਕਤਰ ਮਾਇਆ ਧੋਹਿਆ ਦੂਜੇ ਭਾਇ ਦੁਖ ਹੋਏ ਬਨ ਮੁਖ ਜਉ ਜੋਹਿਆ ਜੀਉ ਕਰ ਕਿਰਪਾ ਲਿਓ ਵਿਲਾਈ ਮਹਲ ਅਰਪਾਇਆ ਜੀਉ ਸਦਾ ਰਹਿ ਕਰ ਜੋੜ ਪ੍ਰਭ ਮਣ ਭਾਇਆ ਜੀਉ ਸਭ ਮਣ ਭਰ ਤਾ ਹੁਕਮ ਸਮਾਵੈ ਹੁਕਮ ਮਾਨ ਸੁਖ ਪਾਇਆ ਨਨੁ ਰਾਤੀ ਸਹਜੇ ਨਾਮ ਧਿਆਇ ਨਾਮੋ ਨਾਮ ਮਿਲੀ ਵੜਾਈ ਨਾਨਕ ਨਾਮ ਮਣ ਭਾਵੇ ਕਰ ਕਿਰਪਾ ਨਿਹੋ ਮਿਲਾਇ ਮਹਾਰ ਹਰ ਪਾਵੇ ਨਿਕ ਨਾਮ ਮਨ ਭਾਵੈ ਕਰਕੇ ਪਾਲਿਉ ਮਿਲਾਈ ਮਹਲ ਹਰ ਪਾਵੈ ਜੀਉ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ